ਦੇਖੋ ਜੀ, ਉਹ ਸਾਡਾ ਫਰਜ਼ ਸੀ, ਹੱਕ ਸੱਚ ਦੀ ਲੜਾਈ ਸੀ, ਸਾਡੀਆਂ ਨਸਲਾਂ, ਸਾਡੀਆਂ ਫਸਲਾਂ ਦੀ, ਸਾਡੀ ਹੋਂਦ ਦੀ ਲੜਾਈ ਸੀ। ਉਹ ਅਸੀਂ ਪੂਰੀ ਲੜੀ, ਸਾਰੇ ਇਲਾਕੇ ਨੇ ਸਾਨੂੰ ਸਹਿਯੋਗ ਕਰਿਆ। ਹੁਣ ਵੀ ਸਾਰੇ ਉਹੀ ਸਾਥੀ ਸਾਡੇ ਕਿਸਾਨੀ ਸੰਗਠਨ ਵਾਲੇ ਵੀ ਅੱਜ ਸਾਡੇ ਸਾਰੇ ਸਾਥੀ ਇੱਥੇ ਨਾਮਾਂਕਨ ਪੱਤਰ ਦਾਖਲ ਕਰਨ ਦੇ ਵਿੱਚ ਆਏ ਨੇ ਕਿ ਇੱਕ ਪਾਰਟੀ ਨੇ ਸਾਡੇ ਵਿੱਚ ਦੇ ਸਾਡੇ ਸਾਥੀ ਨੂੰ ਉਮੀਦਵਾਰ ਬਣਾਇਆ ਤੇ ਅਸੀਂ ਸਾਰੇ ਸੰਗਠਨ ਰਲ ਕੇ ਉਹਨਾਂ ਦਾ ਉਹਨਾਂ ਦਾ ਸਾਥ ਦੇਵਾਂਗੇ, ਉਹਨਾਂ ਦੇ ਨਾਲ ਖੜਾਂਗੇ, ਕਿਉਂਕਿ ਉਹ ਜਾਣਦੇ ਨੇ ਸਾਰੇ ਸਾਥੀ ਕਿ ਕਿਸ ਤਰ੍ਹਾਂ, ਮੈਂ ਜਿਸ ਤਰ੍ਹਾਂ ਪਹਿਲੇ ਕਿਹਾ ਕਿ ਇਹਨਾਂ ਦੇ ਪਰਦੇ ਦੇ ਪਿੱਛੇ ਸੈਟਿੰਗ ਮੋਦੀ ਨਾਲ ਹੈ, ਇਨੈਲੋ ਦੇ ਨਾਲ ਇਹਨਾਂ ਨੇ ਸੈਟਿੰਗ ਕਰਕੇ ਜਿਹੜੀ ਸਰਸਾ ਜ਼ਿਲ੍ਹਾ ਬੀਜੇਪੀ ਲੜ ਰਹੀ ਹੈ। ਸੋ ਸਾਰੇ ਲੋਕ ਇਹਦੇ ਤੋਂ ਜਾਣੂ ਹੋ ਚੁੱਕੇ ਨੇ, ਤੇ ਸੋ ਸਾਰੇ ਲੋਕ ਸਾਡਾ ਸਾਥ ਦੇਣਗੇ ਇਹਦੇ ਵਿੱਚ। ਦੇਖੋ ਜੀ, ਰੋਡ ਸ਼ੋਅ ਦੇ ਵਿੱਚ ਨਿੱਕੇ ਸੱਦੇ ਦੇ ਵਿੱਚ ਵੱਡਾ ਇਕੱਠ ਹੈ, ਤੁਸੀਂ ਦੇਖ ਰਹੇ ਹੋ। ਰਾਣੀਆਂ ਵਿਧਾਨ ਸਭਾ ਦੇ ਹਰ ਪਿੰਡ ਤੋਂ ਸਾਥੀ ਆਏ ਨੇ, ਹਜ਼ਾਰਾਂ ਦੀ ਤਾਦਾਦ 'ਚ ਗੱਡੀਆਂ ਨੇ, ਲੋਕ ਨੇ, ਸਾਥੀ ਨੇ। ਸੋ ਸਾਰਿਆਂ ਦਾ ਅਸੀਂ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਤੇ ਕਾਫਲੇ ਵਧਣਗੇ। ਇੱਕ ਸ਼ਾਰਟ ਨੋਟਿਸ ਸੀਗਾ, ਸ਼ਾਮ ਨੂੰ ਅਸੀਂ ਸਾਰੇ ਸਾਥੀਆਂ ਨੂੰ ਫੋਨ ਕਰਿਆ। ਕੁਝ ਸਾਥੀ ਸਾਡੇ ਜਿਨ੍ਹਾਂ ਨੂੰ ਅਸੀਂ ਸੱਦਾ ਨਾ ਵੀ ਦੇ ਸਕੇ ਹੋਈਏ ਤੇ ਅਸੀਂ ਉਹਨਾਂ ਤੋਂ ਮਾਫੀ ਵੀ ਚਾਹਾਂਗੇ। ਅੱਗੇ ਦੇਖੋ ਜੀ, ਇਹ ਕਾਫਲਾ ਵੱਧਦਾ ਤੁਰਦਾ ਜਾਏਗਾ ਤੇ ਜਿਹੜੇ ਇਹ ਵੱਡੇ ਧਨਾਢਾਂ ਨੂੰ, ਜਿਸ ਤਰ੍ਹਾਂ ਵੀਰ ਜੀ ਨੇ ਪਹਿਲੇ ਕਿਹਾ ਕਿ ਇਹਨਾਂ ਵੱਡਿਆਂ ਵੱਡਿਆਂ ਦੀ ਗੋਡਣੀਆਂ ਲਵਾ ਕੇ ਛੱਡੇਗਾ ਜੀ।
ਹਾਂਜੀ ਸਾਥੀਓ, ਅਸੀਂ ਰਾਣੀਆਂ ਸ਼ਹਿਰ ਇੱਥੇ ਖੜੇ ਆ ਮੌਕੇ ਤੇ। ਤੁਸੀਂ ਦੇਖ ਸਕਦੇ ਹੋ ਪਿੱਛੇ ਆਮ ਆਦਮੀ ਪਾਰਟੀ ਦਾ ਆਫਿਸ ਆ। ਹੈਪੀ ਸਿੰਘ ਰਾਣੀਆਂ, ਰੁਪਿੰਦਰ ਸਿੰਘ ਵੀਰ ਸਾਡੇ Happy Rania, ਉਹਨਾਂ ਨੂੰ ਟਿਕਟ ਮਿਲੀ ਜੋ ਆਮ ਆਦਮੀ ਪਾਰਟੀ ਵੱਲੋਂ ਇੱਥੇ ਰਾਣੀਆਂ ਹਲਕੇ ਦਾ ਚੁਣਾਵ ਲੜਨਗੇ। ਉਹਨਾਂ ਰਾਣੀਆਂ ਹਲਕੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਤੁਸੀਂ ਦੇਖ ਸਕਦੇ ਹੋ ਅੱਜ ਕਿੰਨੀ ਲੰਬੀ ਲਾਈਨ ਆ। ਵੀਰ ਜੀ, ਇੱਧਰ ਦਿਖਾ ਦਿਓ, ਪਿੱਛੇ ਗੱਡੀਆਂ ਦੀ ਲਾਈਨ ਹੀ, ਅੱਜ ਨਾਮਾਂਕਣ ਭਰਨਗੇ ਉਹ ਤੇ ਹੈਪੀ ਸਿੰਘ ਵੀਰ ਜੀ। ਤੇ ਇਹ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਗੱਡੀਆਂ ਹੀ ਗੱਡੀਆਂ, ਜਿੱਥੋਂ ਤੱਕ ਨਜ਼ਰ ਜਾ ਰਹੀ, ਪਿੱਛੇ ਦੂਰ ਤੱਕ ਗੱਡੀਆਂ ਗੱਡੀਆਂ। ਅੱਜ ਬਾਕੀ ਹੈਪੀ ਸਿੰਘ ਵੀਰ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਉਹ ਕਿਹੜੇ ਕਿਹੜੇ ਮਤਲਬ ਵਾਅਦੇ ਲੈ ਕੇ ਗਰਾਊਂਡ ਦੇ ਵਿੱਚ ਉਤਰੇ ਆ, ਉਹ ਲੋਕਾਂ ਦੇ ਨਾਲ ਟੱਕਰ ਲੈਣਗੇ। ਜਿੱਥੇ ਕਿ ਇੱਕ ਪਾਸੇ ਦੇਖਿਆ ਜਾਂਦਾ ਕਿ ਹੈਪੀ ਆਮ ਕਿਸ ਨਾਰਮਲ ਕਿਸ ਪਰਿਵਾਰ ਚੋਂ ਨਿਕਲਿਆ ਮੁੰਡਾ, ਆਮ ਕਿਸਾਨ ਬੱਚਾ, ਦੂਜੇ ਪਾਸੇ ਜਦੋਂ ਵੱਡੇ ਵੱਡੇ ਘਰਾਣੇ ਜਿਨ੍ਹਾਂ ਦੇ ਕਈ ਸਾਲਾਂ ਦੇ ਤਜਰਬੇ ਆ, ਉਹਨਾਂ ਨਾਲ ਟੱਕਰ ਕਿਵੇਂ ਲੈ ਲੋਕਾਂ ਦੇ ਵਾਅਦੇ ਲੈ ਕੇ ਨਵੇਂ ਨਵੇਂ ਆਏ ਗਰਾਊਂਡ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਆ। ਧੰਨਵਾਦ।
ਅ, ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗੀ ਕਿ ਉਹਨਾਂ ਨੇ ਹੈਪੀ ਜੀ ਨੂੰ ਇੱਥੇ ਰਾਣੀਆਂ ਤੋਂ ਟਿਕਟ ਦੇ ਕੇ ਨਵਾਜ਼ਿਆ ਔਰ ਬਹੁਤ ਹੀ ਵਧੀਆ ਸ਼ਖਸੀਅਤ ਜੋ ਪਹਿਲਾਂ ਵੀ ਪਾਰਟੀ ਦੀ ਸੇਵਾ ਕਰਦੇ ਰਹੇ ਨੇ ਔਰ ਲੋਕਾਂ ਦੇ ਵਿੱਚ ਹਰਮਨ ਪਿਆਰੇ ਨੇ। ਇਹੋ ਜਿਹੇ ਲੋਕਾਂ ਨੂੰ ਪਹਿਲਾਂ ਵੀ ਕੇਜਰੀਵਾਲ ਸਾਹਿਬ ਸਿਆਸਤ ਵਿੱਚ ਲਿਆਉਂਦੇ ਰਹੇ ਆ, ਤਾਂ ਇੱਕ ਹੋਰ ਹੀਰਾ ਜੋ ਰਣੀਆਂ ਨੂੰ ਦਿੱਤਾ ਹੈ, ਮੈਂ ਉਹਦੇ ਲਈ ਅ, ਆਪਣੇ ਭਰਾ ਨੂੰ ਵੀ ਮੁਬਾਰਕਬਾਦ ਦਿੰਦੀ ਹਾਂ ਔਰ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਚੰਗੇ ਲੋਕਾਂ ਨੂੰ ਆਮ ਆਦਮੀ ਪਾਰਟੀ ਅੱਗੇ ਲੈ ਕੇ ਆ ਰਹੀ ਹੈ ਤੇ ਉਹ ਉਹਨਾਂ ਦਾ ਸਾਥ ਦੇਣ ਤਾਂ ਕਿ ਸਿਆਸਤ ਦੀ ਪਰਿਭਾਸ਼ਾ ਜਿਹੜੀ ਅਸੀਂ ਬਦਲ ਸਕੀਏ।
ਪੰਜਾਬ ਦੀ ਤਰਜ਼ ਤੇ ਹਰਿਆਣਾ 'ਚ ਵੀ ਸਰਕਾਰ ਬਣਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ।
ਦੇਖੋ ਜੀ, ਪਹਿਲਾਂ ਦਿੱਲੀ ਨੂੰ ਦੇਖ ਕੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ ਔਰ ਜੋ ਕੇਜਰੀਵਾਲ ਸਾਹਿਬ ਨੇ ਕੀਤਾ, ਦੋ ਵਾਰ ਸਰਕਾਰ ਬਣੀ ਔਰ ਉੱਥੇ ਜੋ ਤਬਦੀਲੀਆਂ ਲਿਆਂਦੀਆਂ ਸਿੱਖਿਆ ਦੇ ਖੇਤਰ ਦੇ ਵਿੱਚ, ਸਿਹਤ ਦੇ ਖੇਤਰ ਵਿੱਚ, ਉਹ ਸਾਰਾ ਕੁਝ ਦੇਖ ਕੇ ਪੰਜਾਬ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ। ਫਿਰ ਉਹੀ ਸਾਰਾ ਕੁਝ ਅਸੀਂ ਪੰਜਾਬ ਦੇ ਵਿੱਚ ਕੀਤਾ। ਇੱਥੇ ਹੀ ਬਸ ਨਹੀਂ, ਜਿਹੜੀਆਂ ਪ੍ਰੋਮਿਸਸ, ਜਿਹੜੇ ਵਾਅਦੇ ਨਹੀਂ ਵੀ ਕੀਤੇ ਗਏ ਸੀ, ਉਹ ਵੀ ਪੰਜਾਬ ਦੇ ਵਿੱਚ ਬਹੁਤ ਵੱਡਾ ਬਦਲਾਅ ਦੇਖਣ ਨੂੰ ਮਿਲਿਆ।
ਔਰ ਮੈਨੂੰ ਪੂਰਾ ਯਕੀਨ ਹੈ ਕਿ ਹਰਿਆਣਾ ਦੇ ਲੋਕ ਵੀ ਇਸ ਤਰ੍ਹਾਂ ਦੀ ਕ੍ਰਾਂਤੀ ਜਿਹੜੀ ਹਰਿਆਣਾ ਦੇ ਵਿੱਚ ਲੈ ਕੇ ਆਉਣਗੇ।
ਮੈਡਮ, ਹੈਪੀ ਜਿਹੜਾ ਕਿਸਾਨ ਦਾ ਬੇਟਾ ਤੇ ਆਮ ਪਰਿਵਾਰ ਤੋਂ, ਇਹਦਾ ਮੁਕਾਬਲਾ ਵੱਡੇ ਰਾਜ ਘਰਾਣਿਆਂ ਨਾਲ ਹੋਣ ਜਾ ਰਿਹਾ, ਕੀ ਲੱਗਦਾ ਕਿੰਨਾ ਮੁਕਾਬਲਾ ਟਫ?
ਦੇਖੋ, ਮੁਕਾਬਲਾ ਟਫ ਜ਼ਰੂਰ ਹੋ ਜਾਂਦਾ ਕਿਉਂਕਿ ਜਿਹੜੇ ਸਦੀਆਂ ਤੋਂ ਇੱਥੇ ਰਾਜ ਕਰਦੇ ਆਏ ਆ, ਉਦੋਂ ਜਦੋਂ ਆਮ ਲੋਕ ਉਹਨਾਂ ਦੇ ਨਾਲ ਇੱਕ ਲੜਾਈ ਜਾਂ ਜੰਗ ਲੜਦੇ ਨੇ, ਟਫ ਤਾਂ ਬਹੁਤ ਹੁੰਦਾ। ਪਰ ਪੰਜਾਬ ਦੇ ਵਿੱਚ ਵੀ ਤੇ ਦਿੱਲੀ ਦੇ ਵਿੱਚ ਵੀ ਜੋ ਆਮ ਆਦਮੀ ਪਾਰਟੀ ਦੀ ਜਿਸ ਤਰ੍ਹਾਂ ਦੀ ਸਿਆਸਤ ਲਈ ਹੈ ਕਿ ਉਹ ਆਮ ਲੋਕਾਂ ਦੇ ਬੱਚਿਆਂ ਨੂੰ ਹੀ ਅੱਗੇ ਲੈ ਕੇ ਆਉਂਦੇ ਰਹੇ ਨੇ, ਤੇ ਪੰਜਾਬ ਦੇ ਵਿੱਚ ਵੀ ਇਸੇ ਤਰ੍ਹਾਂ ਇਤਿਹਾਸ ਬਦਲਿਆ ਗਿਆ ਸੀ ਜਦੋਂ ਵੱਡੇ ਵੱਡੇ ਧੁਰੰਧਰ ਜਿਹੜੇ ਆ ਉਹ ਗੱਦੀਆਂ ਤੋਂ ਲਾਹ ਕੇ ਸੁੱਟੇ ਗਏ ਸੀ। ਸੋ ਇਸੇ ਤਰ੍ਹਾਂ ਹੀ ਹਰਿਆਣਾ ਦੇ ਵਿੱਚ ਹੋਏਗੀ।
ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦਾ ਔਰ ਸਾਡੇ ਮਾਨਯੋਗ ਅਹ, ਜਿਹੜੇ ਸਾਡੇ ਪਾਰਟੀ ਦੇ ਪ੍ਰਧਾਨ ਅਰਵਿੰਦ ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਆਮ ਪਰਿਵਾਰ ਦੇ ਮੁੰਡੇ ਨੂੰ, ਆਮ ਛੋਟੇ ਦੁਕਾਨਦਾਰ ਨੂੰ, ਆਮ ਕਿਸਾਨ ਦੇ ਪੁੱਤਰ ਨੂੰ ਇੱਕ ਟਿਕਟ ਦੇ ਕੇ ਰਾਨੀਆਂ ਹਲਕੇ ਤੋਂ ਨਵਾਜ਼ਿਆ। ਸੋ ਇਹ ਉਮੀਦ ਕਰਾਂਗੇ ਵੀ ਬਹੁਤ ਚੰਗੀ ਲੀਡ ਨਾਲ ਵਧੀਆ ਇਲੈਕਸ਼ਨ ਲੜ ਕੇ ਔਰ ਅੱਜ ਜਿਵੇਂ ਪੰਜਾਬ 'ਚ ਵੱਡੇ ਵੱਡੇ ਲੀਡਰਾਂ ਤੋਂ ਹਰਾ ਕੇ ਉੱਤੇ ਪਾਰਟੀ ਪਹੁੰਚੀ ਹੈ, ਸ਼ਾਇਦ ਰਾਨੀਆਂ ਹਲਕੇ 'ਚ ਵੀ ਇਤਿਹਾਸ ਬਣੂਗਾ ਵੀ ਜਿਨ੍ਹਾਂ ਦੇ ਮੁੱਖ ਮੰਤਰੀ ਦਾਦੇ ਪੋਤੇ ਰਹੇ ਹੋਣ ਤੇ ਜਿਨ੍ਹਾਂ ਦੇ ਚਾਚੇ ਤਾਏ ਸਾਰੇ ਮੰਤਰੀਆਂ ਹੰਢਾਈਆਂ ਹੋਣ, ਕਿ ਉਹਨਾਂ ਨੂੰ ਹਰਾ ਕੇ ਇੱਕ ਛੋਟਾ ਆਮ ਘਰ ਦਾ ਮੁੰਡਾ ਇੱਕ ਐਮਐਲਏ ਵਿਧਾਨ ਸਭਾ ਦੀ ਪੌੜੀਆਂ ਹਰਿਆਣੇ ਦੀ ਜਾਊਗਾ। ਸੋ ਬਹੁਤ ਖੁਸ਼ੀ ਵੀ ਹੋਊਗੀ ਔਰ ਉਮੀਦ ਵੀ ਕਰਦੇ ਵੀ ਰਾਨੀਆਂ ਹਲਕੇ ਦੇ ਲੋਕ ਇਸ ਵਾਰ ਝਾੜੂ ਨੂੰ ਮੌਕਾ ਦੇਣ।
ਤੇ ਰਾਣੀ ਹਲਕੇ ਪਹਿਲਾਂ ਵੀ ਆਮ ਆਦਮੀ ਪਾਰਟੀ ਨੇ ਜ਼ਿਲ੍ਹਾ ਪਰਿਸ਼ਦ ਦੇ ਤੌਰ ਤੇ ਤਿੰਨ ਸੀਟਾਂ ਤੇ ਜੋ ਕਬਜ਼ਾ ਕਰਕੇ, ਕੀ ਲੱਗਦਾ ਕਿ ਆਪ ਵਿਧਾਇਕ ਵੀ ਆਮ ਆਦਮੀ ਪਾਰਟੀ ਦੇ ਬਣਨਗੇ?
ਬਿਲਕੁਲ, ਵੇਖੋ, ਜੇ ਲੋਕਾਂ 'ਚ ਵੇਵ ਹੈ ਤਾਂ ਤਾਂ ਵੋਟ ਪਾਉਂਦੇ ਆ। ਅਸੀਂ ਤਾਂ ਇਮਾਨਦਾਰੀ ਨਾਲ ਵੋਟ ਮੰਗ ਸਕਦੇ ਹਾਂ, ਨਾ ਪੈਸੇ ਹੈ ਨਾ ਕੋਈ ਹੋਰ ਸਮਾਨ ਦੇ ਸਕਦੇ ਹਾਂ ਦੂਜਿਆਂ ਦੀ ਤਰ੍ਹਾਂ। ਉਹ ਆਪ ਬੜੀ ਚੰਗੀ ਤਾਂ ਪੰਜਾਬ 'ਚ ਵੀ ਕਹਿੰਦੇ ਸੀ ਵੀ ਜਿਹੜਾ ਮਾਲ ਆਉਂਦਾ ਉਹ ਲੈ ਲਓ, ਇਹਨਾਂ ਕੋਲ ਬਹੁਤ ਲੁੱਟ ਕੇ ਤੁਹਾਡਾ ਹੀ ਮਾਲ ਆਇਆ। ਸੋ ਸਾਨੂੰ ਤਾਂ ਵੋਟ ਦੀ ਲੋੜ ਹੈ, ਪਰ ਇਮਾਨਦਾਰੀ ਨਾਲ ਤੁਹਾਡਾ ਕੰਮ ਕਰਾਂਗੇ ਜੋ ਸਾਨੂੰ ਮੌਕਾ ਦਿਓ।
ਤੇ ਇਹ ਹਰਿਆਣਾ 'ਚ ਨੱਬੇ ਵਿਧਾਨ ਸਭਾ ਸੀਟਾਂ ਤੇ ਜੋ ਚੁਣਾਵ ਹੋਣ ਜਾ ਰਿਹਾ, ਕੀ ਲੱਗਦਾ ਕਿੰਨੀਆਂ ਸੀਟਾਂ ਆਮ ਆਦਮੀ ਪਾਰਟੀ ਦੀ?
ਦੇਖੋ, ਹਾਲੇ ਕਹਿਣਾ ਬਹੁਤ ਔਖਾ, ਪਰ ਬਹੁਤ ਚੰਗੇ ਲੀਡਰ ਆ, ਬੜੀਆਂ ਸੀਟਾਂ ਤੇ ਆਮ ਆਦਮੀ ਪਾਰਟੀ ਇਸ ਵਾਰ ਵਿਧਾਨ ਸਭਾ ਦੀ ਪੌੜੀਆਂ 'ਚ ਆਵਦੇ ਐਮਐਲਏ ਲੈ ਕੇ ਜਾਊਗੀ। ਔਰ ਜਿਸ ਤਰ੍ਹਾਂ ਪੰਜਾਬ 'ਚ ਵੀ ਬੜਾ ਬਦਲਾਵ ਦਿੱਲੀ 'ਚ ਆਇਆ, ਪੰਜਾਬ 'ਚ ਆਇਆ, ਚਾਹੇ ਉਹ ਹੈਲਥ ਸਿਸਟਮ ਲੈ ਲਓ, ਚਾਹੇ ਐਜੂਕੇਸ਼ਨ ਸਿਸਟਮ ਲੈ ਲਓ, ਚਾਹੇ ਬਿਜਲੀ ਦਾ ਕੰਮ ਲੈ ਲਓ, ਚਾਹੇ ਨੌਕਰੀਆਂ ਦਾ ਕੰਮ ਲੈ ਲਓ, ਜਿੱਥੇ ਕਦੇ ਕਿਸੇ ਨੂੰ ਮੌਕਾ ਨਹੀਂ ਮਿਲਿਆ ਸੀ ਉਹ ਦਿੱਲੀ ਤੇ ਪੰਜਾਬ ਨੇ ਉਦਾਹਰਨ ਫਿੱਟ ਕਰਤੀ। ਸੋ ਹਰਿਆਣਾ ਦੇ ਲੋਕ ਵੀ ਉਸ ਮੌਕਾ ਜ਼ਰੂਰ ਦੇਣਗੇ। ਅਸੀਂ ਤਾਂ ਇਹ ਉਮੀਦ ਕਰਦੇ ਹਾਂ ਵੀ ਸਾਡੇ ਛੋਟੇ ਭਰਾ ਨੂੰ, ਹਰਪਿੰਦਰ ਹੈਪੀ ਨੂੰ, ਰਾਨੀਆਂ ਹਲਕਾ ਤੋਂ ਲੋਕ ਐਮਐਲਏ ਬਣਾ ਕੇ ਭੇਜਣ ਤਾਂ ਕਿ ਤੁਹਾਡੀ ਆਵਾਜ਼ ਵਿਧਾਨ ਸਭਾ ਦੀ ਪੌੜੀਆਂ 'ਚ ਜਾ ਕੇ ਪਹੁੰਚੇ।
आप हरियाणा में किसे मुकाबला मानते हो?
ਵੇਖੋ, ਮੁਕਾਬਲਾ ਲੋਕ ਬਣਾਉਂਦੇ ਆ। ਅੱਜ ਨੋਮੀਨੇਸ਼ਨ ਹੈ, ਸਾਰੇ candidate ਆ ਲੈਂਦੇ, ਫਿਰ ਤੁਹਾਨੂੰ ਦੱਸਾਂਗੇ ਮੁਕਾਬਲਾ ਕਿਹਦੇ ਨਾਲ।
ਗੋਲਡੀ ਜੀ, ਕਾਂਗਰਸ ਨਾਲ ਗਠਬੰਧਨ ਦੀਆਂ ਚਰਚਾਵਾਂ ਚੱਲਦੀਆਂ ਨੇ, ਲੇਕਿਨ ਕਿਤੇ ਨਾ ਕਿਤੇ ਸਿਰੇ ਨਹੀਂ ਚੜ੍ਹ ਪਿਆ, ਕੀ?
ਨਹੀਂ, ਮੈਂ ਸਮਝਦਾ ਨਹੀਂ ਹੋਇਆ ਚੰਗੀ ਗੱਲ ਹੈ, ਤਾਂ ਸ਼ਾਇਦ ਕਈਆਂ ਨੂੰ ਮੌਕਾ ਨਹੀਂ ਮਿਲਣਾ ਸੀ, ਬਟ ਅੱਜ ਉਹਨਾਂ ਅੱਜ ਉਹਨਾਂ ਨੂੰ ਮੌਕਾ ਮਿਲੇਗਾ ਜਿਹੜੇ ਬਿਲਕੁਲ ਆਮ ਘਰਾਂ ਦੇ ਸਿੰਪਲ ਰਾਜਨੀਤੀ 'ਚ ਆਉਣਾ ਚਾਹੁੰਦੇ ਆ। ਸੋ ਬਹੁਤ ਚੰਗੀ ਗੱਲ ਹੈ। ਅਸੀਂ ਤਾਂ ਖੁਸ਼ਕਿਸਮਤ ਆ ਵੀ ਸਾਡੇ ਨੱਬੇ ਭੈਣ ਭਰਾ ਇੱਥੋਂ ਇਲੈਕਸ਼ਨ ਲੜਨਗੇ ਔਰ ਆਪਦੀ ਪਰਫਾਰਮੈਂਸ ਵੀ ਦਿਖਾਉਣਗੇ ਔਰ ਬਹੁਤ ਚੰਗੇ ਇਲੈਕਸ਼ਨ ਤਰੀਕੇ ਨਾਲ ਨਵੀਂ ਮੂਵਮੈਂਟ ਵੇਖੋ ਨਜ਼ਰ ਨਵੀਂ ਹੈ।
ਗੋਲਡੀ ਜੀ, ਤੁਹਾਡਾ ਮੁਕਾਬਲਾ ਬਾਦਲ ਪਰਿਵਾਰ ਨਾਲ ਸੀ ਤੇ ਹੈਪੀ ਦਾ ਮੁਕਾਬਲਾ ਇਨੈਲੋ ਪਰਿਵਾਰ ਨਾਲ ਹੈ, ਤੇ ਤੋਂ ਇਸ ਤੇ ਤੁਹਾਡਾ ਕੀ ਕੀ ਕਹਿਣਾ?
ਤਾਂ ਸਰਕਾਰਾਂ
ਤਾਂ ਤਾਂ ਮੈਂ ਕਹਿੰਦਾ ਬਾਹਲਾ ਫਿਕਰ ਪਾਉਣ ਦੀ ਲੋੜ ਨਹੀਂ ਉਹਦੀ, ਲੋਕ ਡੇਗਣ ਤੇ ਉਹਨੂੰ ਵੱਡੇ ਵੱਡੇ ਮਗਰਮੱਛ ਡੇਗ ਦਿੰਦੇ ਆ। ਸੋ ਜਿਵੇਂ ਤੁਸੀਂ ਉੱਥੇ ਵੇਖਿਆ, ਮੇਰੀ ਤਾਂ ਕੌਂਸਟੀਚੁਐਂਸੀ ਵੀ ਜਲਾਲਾਬਾਦ ਸੀ, ਜਿੱਥੋਂ ਸੁਖਬੀਰ ਬਾਦਲ ਕਈ ਸਾਲ ਡਿਪਟੀ ਸੀਐਮ ਤੇ ਐਮਐਲਏ ਰਹੇ, ਉੱਥੋਂ ਲੋਕਾਂ ਨੇ ਇਕੱਤੀ ਹਜ਼ਾਰ ਤੇ ਭੇਜਿਆ। ਸੋ ਕਿਸਮਤ ਤੇ ਲੋਕਾਂ ਦਾ ਕੋਈ ਪਤਾ ਨਹੀਂ, ਆਮ ਘਰ ਦੇ ਮੁੰਡੇ ਦੇ ਕਦੋਂ ਲੋਕ ਫੁੱਲ ਪਾ ਦੇਣੇ ਉਹ ਪਰਮਾਤਮਾ ਜਾਣਦਾ ਜਾਂ ਰਾਣੀਆਂ ਹਲਕੇ ਦੇ ਲੋਕ ਜਾਣਨਗੇ। ਅਸੀਂ ਤਾਂ ਵੀ ਉਮੀਦ ਕਰਦੇ ਜਿਨ੍ਹਾਂ ਨੇ ਹਰਿਆਣੇ ਨੂੰ ਲੁੱਟਿਆ ਤੇ ਕੁੱਟਿਆ, ਜਿਹਦੇ ਅੱਜ ਵੀ ਅੱਧਾ ਟੱਬਰ ਜੇਲ੍ਹ 'ਚ ਫਿਰਦਾ ਹੈ, ਉਹਨਾਂ ਨਾਲ ਮੁਕਾਬਲਾ ਹੈ। ਤੁਸੀਂ ਆਪ ਹੀ ਸਿਆਣੇ ਹੋ, ਦਸ ਸਾਲ ਬੀਜੇਪੀ ਦੀ ਸਰਕਾਰ ਰਹੀ, ਉਹਨਾਂ ਦੇ ਹਾਲਾਤ ਤੁਸੀਂ ਵੇਖੇ ਹੈ। ਕਾਂਗਰਸ ਵਾਲਿਆਂ ਦਾ ਤਾਂ ਪਤਾ ਹੀ ਨਹੀਂ ਕੀ ਕਰ ਦੇਣਾ। ਕੱਲ ਮੇਰੇ ਖਿਆਲ ਲਾਸਟ ਡੇਟ ਹੈ ਨੋਮੀਨੇਸ਼ਨ ਦੀ, ਹਾਲੇ ਤੱਕ ਕਾਂਗਰਸੀ candidate ਆਇਆ ਹੀ ਨਹੀਂ ਹੋਣਾ। ਪਹਿਲੀ ਗੱਲ ਇਹ ਸਹੀ ਹੈ, ਆਇਆ, ਇਹ ਅਸਲੀਅਤ ਹੈ। ਜਾਂਦੀ ਰਹੀ ਕਿਸੇ ਨੂੰ ਮਾਰ ਦੇਣਗੇ ਔਰ ਕਿਸੇ ਨੂੰ ਮਾਰ ਦੇਣਗੇ। ਸੋ ਅਸੀਂ ਤਾਂ ਇਹ ਉਮੀਦ ਕਰਦੇ ਕਿ ਆਮ ਘਰ ਦਾ ਮੁੰਡਾ ਹੈ, ਸਿੰਪਲ ਪਰਿਵਾਰ ਹੈ, ਕਿਸਾਨੀ ਨਾਲ ਤਾਲੁਕਾਤ ਰੱਖਦਾ ਹੈ, ਛੋਟੀ ਦੁਕਾਨਦਾਰੀ ਕਰਦਾ ਹੈ ਔਰ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਔਰ ਬੜਾ ਚੰਗਾ ਮੁੰਡਾ ਹੈ, ਇਮਾਨਦਾਰੀ ਨਾਲ ਤੁਹਾਡਾ ਕੰਮ ਕਰੂਗਾ। ਰਾਣੀਆਂ ਹਲਕੇ ਨੂੰ ਹੱਥ ਜੋੜ ਕੇ ਉਮੀਦ ਕਰੇ, ਇੱਕ ਵਾਰੀ ਝਾੜੂ ਨੂੰ ਮੌਕਾ ਦੇ ਦਿਓ। ਤੁਹਾਡਾ ਜਿਹੜਾ ਕੋਈ ਹੋਰ ਰਹੂਗਾ ਉਹ ਲਾਂਭਾ ਅਸੀਂ ਫਿਰ ਵੀ ਲਾ ਦਿਆਂਗੇ, ਪਰ ਇੱਕ ਵਾਰੀ ਮੌਕਾ ਦਿਓ ਤਾਂ ਹੀ ਬੰਦਾ ਕੰਮ ਕਰ ਸਕਦਾ। Thank you.
ਤੁਹਾਡੀ ਪਾਰਟੀ ਦੇ ਸੁਪਰੀਮੋ ਜੋ ਘੁਟਾਲੇ ਦੇ ਆਰੋਪ 'ਚ ਜੇਲ੍ਹ 'ਚ ਪਏ ਹੈ, ਤਾਂ ਕੀ ਕਹੋਗੇ ਉਹਦੇ ਨਾਲ ਕੋਈ ਰਾਣੀਆਂ ਹਰਿਆਣੇ ਦੇ ਪ੍ਰਭਾਵ ਪੈਣ ਵਾਲਾ?
ਦੇਖੋ, ਅਸੀਂ ਤਾਂ ਕਹਿੰਦੇ ਆ ਵੀ ਜੇ ਅਰਵਿੰਦ ਕੇਜਰੀਵਾਲ ਨੇ ਜੇ ਪੈਸੇ ਕਹਿੰਦੇ ਲਏ ਆ ਤਾਂ ਵਿਖਾਓ ਤੁਸੀਂ ਕਿੱਥੇ ਹੈ। ਜੇ ਬਿਨਾਂ ਐਵੀਡੈਂਸ ਤੋਂ ਤਾਂ ਤੁਸੀਂ ਫਿਰ ਜੋ ਮਰਜ਼ੀ ਕਰ ਸਕਦੇ ਹੋ, ਤੁਹਾਡੇ ਵੱਸ ਹੈ। ਈਡੀ ਤੁਹਾਡੇ ਕੋਲ ਹੈ, ਸੀਬੀਆਈ ਤੁਹਾਡੇ ਕੋਲ ਹੈ। ਇਹ ਇਕੱਲੇ ਝਾੜੂ ਵਾਲਿਆਂ ਦੀ ਚੱਲਦੀ ਹੈ, ਹੋਰ ਬੀਜੇਪੀ ਵਾਲਿਆਂ ਦੇ ਕਿਉਂ ਨਹੀਂ ਈਡੀ ਚੱਲਦੀ ਦੱਸੋ? ਐਡੇ ਐਡੇ ਵੱਡੇ ਘਪਲੇ ਹੋਏ, ਇਹਨਾਂ ਦਾ ਮੰਤਰੀ ਸੀ ਸੰਦੀਪ ਸਿੰਘ ਨੇ ਕੀ ਕਰਿਆ, ਕੁਝ ਕੀਤਾ ਉਹਦਾ? ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਲਓ ਬਈ, ਜਦੋਂ ਪਾਵਰ ਹੋਵੇ ਤਾਂ ਧੱਕੇਸ਼ਾਹੀ ਚੱਲ ਜਾਂਦੀ ਹੈ, ਉਹ ਚੱਲੀ ਜਾਂਦੀ ਹੈ। ਪਰ ਅਸੀਂ ਤਾਂ ਨਿਆਂਪਾਲਿਕਾ ਦੇ ਇਹੀ ਕਹਿੰਦੇ ਆ ਵੀ ਬੜੀ ਜਲਦੀ ਇਹ ਵੀ ਜੱਗ ਜ਼ਾਹਿਰ ਹੋਊਗਾ ਵੀ ਨਾ ਉਹਦੇ 'ਚ ਕੋਈ ਘਪਲਾ ਸਕੈਮ ਹੋਇਆ। ਜੇ ਹੋਇਆ ਹੁੰਦਾ ਤੇ ਬੀਜੇਪੀ ਹੁਣ ਤੱਕ ਪੈਸੇ ਕੱਢ ਕੇ ਨਹੀਂ ਲਿਆਉਂਦੇ, ਤੁਸੀਂ ਆਪ ਦੱਸੋ। ਅਸੀਂ ਤਾਂ ਇਹੀ ਕਹਿੰਦੇ ਵੀ ਜਲਦੀ ਜਲਦੀ ਕਲੀਅਰ ਹੋਵੇ, ਸਾਨੂੰ ਵੀ ਪਤਾ ਲੱਗੇ ਕੀ ਅਸਲੀਅਤ ਹੈ, ਜਿਵੇਂ ਤੁਹਾਨੂੰ ਉਮੀਦ ਹੈ।
ਤੁਸੀਂ ਨਾਮਾਂਕਨ ਭਰਨ ਜਾ ਰਹੇ ਹੋ।
ਸਭ ਤੋਂ ਪਹਿਲੇ ਤੇ ਮੈਂ ਆਪਦੀ ਪਾਰਟੀ ਹਾਈਕਮਾਨ ਦਾ ਤਹਿ ਦਿਲ ਤੋਂ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਇੱਕ ਆਮ ਕਾਰਿਆਕਰਤਾ ਨੂੰ ਟਿਕਟ ਦੇ ਕੇ ਉਮੀਦਵਾਰ ਬਣਾਇਆ, ਮੇਰੇ ਤੇ ਭਰੋਸਾ ਜਤਾਇਆ ਤੇ ਮੈਂ ਉਹਨਾਂ ਦੇ ਭਰੋਸੇ ਦੇ ਉੱਪਰ ਪੂਰਾ ਖਰਾ ਉਤਰਾਂਗਾ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਜਿਹੜੇ ਅੱਜ ਸਾਡੇ ਨਾਮਾਂਕਨ ਪੱਤਰ ਦੇ ਵਿੱਚ ਸਾਡੇ ਵੱਡੇ ਭੈਣ ਡਾਕਟਰ ਬਲਜੀਤ ਕੌਰ ਜੀ, ਕੈਬਨਿਟ ਮੰਤਰੀ ਪੰਜਾਬ ਤੋਂ ਸਾਡੇ ਉਚੇਚੇ ਤੌਰ ਤੇ ਪਹੁੰਚੇ ਨੇ। ਮੇਰੇ ਵੱਡੇ ਵੀਰ ਗੋਲਡੀ ਕੰਬੋਜ ਜੀ ਜਲਾਲਾਬਾਦ ਤੋਂ ਵਿਧਾਇਕ ਨੇ, ਜੋ ਉਹ ਇੱਥੇ ਪਹੁੰਚੇ ਨੇ, ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਉਹਨਾਂ ਦੇ ਨਾਲ ਸਾਡੇ ਹੋਰ ਵੀ ਜਿਹੜੇ ਅਬਜ਼ਰਵਰ ਸਾਥੀ ਪਹੁੰਚੇ ਨੇ ਇੱਥੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਸੋ ਤੁਸੀਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਅੱਜ ਜੋ ਇੱਕ ਛੋਟੇ ਜਿਹੇ ਸੱਦੇ ਤੇ, ਕਿਉਂਕਿ ਕੱਲ ਦੁਪਹਿਰ ਬਾਅਦ ਜਿਸ ਤਰ੍ਹਾਂ ਹਾਈਕਮਾਨ ਦਾ ਆਦੇਸ਼ ਆਇਆ ਕਿ ਨੋਮੀਨੇਸ਼ਨ ਫਾਈਲ ਕਰਨਾ ਹੈ, ਤੇ ਅਸੀਂ ਲਗਾਤਾਰ ਕੋਸ਼ਿਸ਼ਾਂ ਕਰਕੇ ਪਰਮਿਸ਼ਨਾਂ ਲੈ ਕੇ ਆਫਿਸ ਦਾ ਉਦਘਾਟਨ ਦਾ ਕਰਿਆ ਤੇ ਅੱਜ ਨੋਮੀਨੇਸ਼ਨ ਦੀ ਤਿਆਰੀ ਕਰੀ ਹੈ। ਸੋ ਹਰ ਪਿੰਡ ਦੇ ਵਿੱਚੋਂ, ਹਰ ਕਸਬੇ ਦੇ ਵਿੱਚੋਂ ਸਾਡੇ ਕੋਲ ਇੱਥੇ ਸਾਡੇ ਸਾਥੀ ਆਏ ਨੇ। ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖਿਆ ਕਿ ਬਾਹਰੋਂ ਕਿਰਾਏ ਤੇ ਗੱਡੀਆਂ, ਕੋਈ ਰਾਜਸਥਾਨ ਨੰਬਰ ਦੀਆਂ ਤੇ ਕੋਈ ਦਿੱਲੀ ਨੰਬਰ ਦੀਆਂ ਜਾਂ ਕੋਈ ਕਿਰਾਏ ਵਾਲੀਆਂ, ਉਹ ਚੀਜ਼ਾਂ ਨਹੀਂ ਗੀਆਂ। ਇਹ ਪਿੰਡਾਂ ਦੇ ਲੋਕ ਆਏ ਨੇ, ਸਾਡੇ ਆਪਦੇ ਉਹ ਸਾਥੀ ਆਏ ਨੇ ਜਿਨ੍ਹਾਂ ਨੂੰ ਇਹ ਐਤਕੀ ਲੱਗਦਾ ਕਿ ਅਸੀਂ ਬਦਲਾਵ ਕਰਨਾ। ਸਾਡੇ ਵਿੱਚ ਦਾ ਸਾਡਾ ਭਰਾ ਜਿਹੜਾ, ਜਿਹਨੂੰ ਜਿਹਦੇ ਤੇ ਭਰੋਸਾ ਦਵਾਇਆ ਦਿੱਤਾ ਪਾਰਟੀ ਨੇ, ਤੇ ਅਸੀਂ ਉਹਨੂੰ ਜਿਤਾਈਏ, ਉਹਨੂੰ ਜਿਤਾ ਕੇ ਅਸੀਂ ਰਾਣੀਆਂ ਨੇ ਜਿਹੜੀਆਂ ਮੁੱਖ ਜ਼ਰੂਰਤਾਂ ਨੇ ਉਹਨਾਂ ਨੂੰ ਪੂਰਾ ਕਰ ਸਕੀਏ। ਕਿਉਂਕਿ ਜਿਸ ਤਰ੍ਹਾਂ ਗੱਲ ਕਰੀਏ ਅਸੀਂ ਸਾਡੇ ਦੂਸਰੇ ਕੈਂਡੀਡੇਟਾਂ ਦੀ, ਤੇ ਉਹ ਹੈ ਹੀ ਬਾਹਰ ਤੋਂ ਨੇ। ਜੇ ਅਭੇ ਸਿੰਘ ਦੇ ਬੇਟੇ ਦੀ ਗੱਲ ਕਰੀਏ ਤੇ ਉਹ ਵੀ ਬਾਹਰ ਤੋਂ ਇਨੈਲੋ ਦਾ candidate, ਜੇ ਅਸੀਂ ਰਣਜੀਤ ਸਿੰਘ ਦੀ ਗੱਲ ਕਰੀਏ ਤੇ ਉਹ ਵੀ ਬਾਹਰ ਤੋਂ ਹੈ। ਤੇ ਦੂਸਰਾ ਅਸੀਂ ਸਾਰੇ ਜਾਣਦੇ ਹਾਂ ਕਿ ਕਿਸ ਤਰ੍ਹਾਂ ਇੱਕ ਪਰਦੇ ਦੇ ਪਿੱਛੇ, ਪਹਿਲੇ ਵੀ ਕਿਹਾ ਸੀ ਕਿ ਇਹ ਜਿਹੜੀਆਂ ਪਰਿਵਾਰ ਇਹ ਸਿਰਫ ਸੈਟਿੰਗ ਕਰਦਾ ਹੈ, ਤੇ ਆਪਾਂ ਸਾਰੇ ਜਾਣਦੇ ਕਿ ਬੀਜੇਪੀ ਦੇ ਨਾਲ ਸੈਟਿੰਗ ਕਰਕੇ ਅੱਜ ਇੱਥੇ ਇਨੈਲੋ ਖੇਡ ਰਹੀ ਹੈ। ਜਿੰਨੇ ਵੀ ਸਾਡੇ ਵੀਰ ਨੇ ਜਿਹੜੇ ਉਹ ਜਿਹੜੇ ਇਹਨਾਂ ਦੇ ਪਿੱਛੇ ਲੱਗੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਤੁਹਾਡੀ ਕਿਤੇ ਨਾ ਕਿਤੇ ਡਾਇਰੈਕਟਲੀ ਇਨਡਾਇਰੈਕਟਲੀ ਵੋਟ ਜਿਹੜੀ ਉਹ ਮੋਦੀ ਤੱਕ ਜਾ ਰਹੀ ਹੈ, ਜਿਹਦੇ ਖਿਲਾਫ ਅਸੀਂ ਰਾਣੀਆਂ ਦੇ ਲੋਕਾਂ ਨੇ ਡਟ ਕੇ ਪਹਿਰਾ ਦਿੱਤਾ। ਤੇ ਅੱਜ ਇਹ ਲੋਕ ਫਿਰ ਜਿਸ ਤਰ੍ਹਾਂ ਪਹਿਲੇ ਪੰਜ ਸਾਲ ਅਸੀਂ ਧੋਖਾ ਖਾਧਾ, ਅਸੀਂ ਅਗਲੇ ਪੰਜ ਸਾਲ ਧੋਖਾ ਨਾ ਖਾਈਏ। ਅਸੀਂ ਇੱਕ ਮੌਕਾ ਹਰਿਆਣਾ ਦੇ ਲਾਲ ਅਰਵਿੰਦ ਕੇਜਰੀਵਾਲ ਜੀ ਨੂੰ ਦਈਏ, ਉਹਨਾਂ ਦੀ ਪਾਰਟੀ ਨੂੰ ਦਈਏ, ਝਾੜੂ ਦੇ ਨਿਸ਼ਾਨ ਤੇ ਮੋਹਰ ਲਾ ਕੇ ਪੰਜ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਕਾਮਯਾਬ ਕਰੋ। ਅਸੀਂ ਹਰ ਤੁਹਾਡੇ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਖੜਾਂਗੇ, ਤੁਹਾਡੇ ਵਿੱਚ ਦੇ ਹਾਂ। ਪਹਿਲੇ ਵੀ ਤੁਹਾਡੀ ਸੇਵਾ ਕੀਤੀ, ਅੱਗੇ ਵੀ ਕਰਾਂਗੇ। ਅਸੀਂ ਸਿਰਫ ਇੱਥੇ ਵਿਧਾਇਕ ਬਣਨ ਜਾਂ ਐਮਐਲਏ ਬਣਨ ਜਾਂ ਸੱਤਾ ਧਿਆਨ ਨਹੀਂ ਆਏ, ਅਸੀਂ ਇਹ ਵਿਵਸਥਾ ਬਦਲਣ ਆਏ ਹਾਂ, ਇਹ ਵਿਵਸਥਾ ਪਰਿਵਰਤਨ ਦੇ ਲਈ ਆਏ ਹਾਂ। ਅਸੀਂ ਜਿਹੜੀਆਂ ਕੇਜਰੀਵਾਲ ਜੀ ਦੀ ਗਰੰਟੀਆਂ ਨੇ ਉਹਨਾਂ ਨੂੰ ਇੱਥੇ ਲਾਗੂ ਕਰਾਂਗੇ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਬਿਜਲੀ ਫ੍ਰੀ ਮਿਲ ਰਹੀ ਹੈ, ਪੰਜਾਬ ਦੇ ਵਿੱਚ ਮਿਲ ਰਹੀ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਦਿੱਲੀ ਦੇ ਵਿੱਚ ਬੱਚਿਆਂ ਨੂੰ ਰੋਜ਼ਗਾਰ ਮਿਲ ਰਿਹਾ ਹੈ, ਉਸੇ ਤਰ੍ਹਾਂ ਸਾਡੇ ਬੱਚਿਆਂ ਨੂੰ ਵੀ ਰੋਜ਼ਗਾਰ ਮਿਲੇਗਾ, ਬਿਜਲੀ ਫ੍ਰੀ ਮਿਲੇਗੀ, ਚੰਗੇ ਸਕੂਲ, ਚੰਗੇ ਹਸਪੀਟਲ ਮਿਲਣਗੇ। ਅਸੀਂ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇੱਕ ਮੌਕਾ ਜ਼ਰੂਰ ਦਈਏ ਜੀ ਆਮ ਆਦਮੀ ਪਾਰਟੀ।
ਹੈਪੀ ਜੀ, ਕਿਸਾਨੀ ਅੰਦੋਲਨ ਵਿੱਚ ਤੁਹਾਡੀ ਬਹੁਤ ਵੱਡੀ ਭੂਮਿਕਾ ਰਹੀ ਹੈ, ਉਸ ਬਾਰੇ?
ਦੇਖੋ ਜੀ, ਉਹ ਸਾਡਾ ਫਰਜ਼ ਸੀ, ਹੱਕ ਸੱਚ ਦੀ ਲੜਾਈ ਸੀ, ਸਾਡੀਆਂ ਨਸਲਾਂ, ਸਾਡੀਆਂ ਫਸਲਾਂ ਦੀ, ਸਾਡੀ ਹੋਂਦ ਦੀ ਲੜਾਈ ਸੀ, ਉਹ ਅਸੀਂ ਪੂਰੀ ਲੜੀ, ਸਾਰੇ ਇਲਾਕੇ ਨੇ ਸਾਨੂੰ ਸਹਿਯੋਗ ਕਰਿਆ। ਹੁਣ ਵੀ ਸਾਰੇ ਉਹੀ ਸਾਥੀ ਸਾਡੇ ਕਿਸਾਨੀ ਸੰਗਠਨ ਵਾਲੇ ਵੀ ਅੱਜ ਸਾਡੇ ਸਾਰੇ ਸਾਥੀ ਇੱਥੇ ਨਾਮਾਂਕਣ ਪੱਤਰ ਦਾਖਲ ਕਰਨ ਦੇ ਵਿੱਚ ਆਏ ਨੇ ਕਿ ਇੱਕ ਪਾਰਟੀ ਨੇ ਸਾਡੇ ਵਿੱਚ ਦੇ ਸਾਡੇ ਸਾਥੀ ਨੂੰ ਉਮੀਦਵਾਰ ਬਣਾਇਆ ਤੇ ਅਸੀਂ ਸਾਰੇ ਸੰਗਠਨ ਰਲ ਕੇ ਉਹਨਾਂ ਦਾ ਉਹਨਾਂ ਦਾ ਸਾਥ ਦੇਵਾਂਗੇ, ਉਹਨਾਂ ਦੇ ਨਾਲ ਖੜਾਂਗੇ। ਕਿਉਂਕਿ ਉਹ ਜਾਣਦੇ ਨੇ ਸਾਰੇ ਸਾਥੀ ਕਿ ਕਿਸ ਤਰ੍ਹਾਂ, ਮੈਂ ਜਿਸ ਤਰ੍ਹਾਂ ਪਹਿਲੇ ਕਿਹਾ ਕਿ ਇਹਨਾਂ ਦੇ ਪਰਦੇ ਦੇ ਪਿੱਛੇ ਸੈਟਿੰਗ ਮੋਦੀ ਨਾਲ ਹੈ, ਇਨੈਲੋ ਦੇ ਨਾਲ ਇਹਨਾਂ ਨੇ ਸੈਟਿੰਗ ਕਰਕੇ ਜਿਹੜੀ ਸਰਸਾ ਜ਼ਿਲ੍ਹਾ ਬੀਜੇਪੀ ਲੜ ਰਹੀ ਹੈ। ਸੋ ਸਾਰੇ ਲੋਕ ਇਹਦੇ ਤੋਂ ਜਾਣੂ ਹੋ ਚੁੱਕੇ ਨੇ, ਤੇ ਸੋ ਸਾਰੇ ਲੋਕ ਸਾਡਾ ਸਾਥ ਦੇਣਗੇ ਇਹਦੇ ਵਿੱਚ।
ਅੱਜ ਦੇ ਰੋਡ ਸ਼ੋਅ 'ਚ ਕਿੰਨੇ ਲੋਕਾਂ ਦੇ ਪਹੁੰਚਣ ਦੀ ਉਮੀਦ ਹੈ?
ਦੇਖੋ ਜੀ, ਰੋਡ ਸ਼ੋਅ ਦੇ ਵਿੱਚ ਨਿੱਕੇ ਸੱਦੇ ਦੇ ਵਿੱਚ ਵੱਡਾ ਇਕੱਠ ਹੈ, ਤੁਸੀਂ ਦੇਖ ਰਹੇ ਹੋ। ਰਾਣੀਆਂ ਵਿਧਾਨ ਸਭਾ ਦੇ ਹਰ ਪਿੰਡ ਤੋਂ ਸਾਥੀ ਆਏ ਨੇ, ਹਜ਼ਾਰਾਂ ਦੀ ਤਾਦਾਦ 'ਚ ਗੱਡੀਆਂ ਨੇ, ਲੋਕ ਨੇ, ਸਾਥੀ ਨੇ। ਸੋ ਸਾਰਿਆਂ ਦਾ ਅਸੀਂ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਤੇ ਕਾਫਲੇ ਵਧਣਗੇ। ਇੱਕ ਸ਼ਾਰਟ ਨੋਟਿਸ ਸੀਗਾ, ਸ਼ਾਮ ਨੂੰ ਅਸੀਂ ਸਾਰੇ ਸਾਥੀਆਂ ਨੂੰ ਫੋਨ ਕਰਿਆ। ਕੁਝ ਸਾਥੀ ਸਾਡੇ ਜਿਨ੍ਹਾਂ ਨੂੰ ਅਸੀਂ ਸੱਦਾ ਨਾ ਵੀ ਦੇ ਸਕੇ ਹੋਈਏ ਤੇ ਅਸੀਂ ਉਹਨਾਂ ਤੋਂ ਮਾਫੀ ਵੀ ਚਾਹਾਂਗੇ। ਅੱਗੇ ਦੇਖੋ ਜੀ, ਇਹ ਕਾਫਲਾ ਵੱਧਦਾ ਤੁਰਦਾ ਜਾਏਗਾ ਤੇ ਜਿਹੜੇ ਇਹ ਵੱਡੇ ਧਨਾਢਾਂ ਨੂੰ, ਜਿਸ ਤਰ੍ਹਾਂ ਵੀਰ ਜੀ ਨੇ ਪਹਿਲੇ ਕਿਹਾ ਕਿ ਇਹਨਾਂ ਵੱਡਿਆਂ ਵੱਡਿਆਂ ਦੀ ਗੋਡਣੀਆਂ ਲਵਾ ਕੇ ਛੱਡੇਗਾ ਜੀ।
ਠੀਕ ਹੈ।